ਸਭ ਤੋਂ ਪਹਿਲਾਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਨਾਮ ਜਪਣ ਲਈ ਭੇਜਿਆ ਸੀ, ਪਰ ਇੱਥੇ ਆ ਕੇ ਅਸੀਂ ਉਸ ਮਾਲਕ ਨੂੰ ਭੁੱਲ ਕੇ ਸੰਸਾਰਿਕ ਕੰਮਾਂ ਕਾਰਾਂ ਦੇ ਵਿੱਚ ਆਪਣਾ ਜੀਵਨ ਗੁਆ ਰਹੇ ਹਾਂ। ਤਾਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਰਾਗ ਸੋਰਠ ਮਹੱਲਾ ਪੰਜਵਾਂ ਦੇ ਅੰਦਰ ਫਰਮਾਨ ਕਰਦੇ ਹਨ, ਕਹਿ ਰਹੇ ਨੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂ ਦਾਤਾ। ਫਰਮਾਨ ਕਰ ਰਹੇ ਹਨ ਕਿ ਅਸੀਂ ਜੀਵ, ਹੇ ਪਰਮਾਤਮਾ, ਵਿਕਾਰਾਂ ਦੀ ਮੈਲ ਦੇ ਨਾਲ ਸਾਡਾ ਮਨ ਭਰਿਆ ਹੋਇਆ ਹੈ, ਪਰ ਤੂੰ ਉਜਲ ਕਰਨ ਵਾਲਾ ਹੈ, ਭਾਵ ਸਾਡੇ ਮਨ ਨੂੰ ਪਵਿੱਤਰ ਕਰਨ ਵਾਲਾ ਹੈ। ਹਮ ਨਿਰਗੁਣ ਤੂ ਦਾਤਾ, ਸਾਡੇ ਜੀਵਾਂ ਦੇ ਅੰਦਰ ਕੋਈ ਵੀ ਗੁਣ ਨਹੀਂ ਹੈ, ਅਸੀਂ ਗੁਣਹੀਨ ਹਾਂ। ਤੂੰ ਦਾਤਾ ਹੈ, ਬਖਸ਼ਿਸ਼ ਕਰਨ ਵਾਲਾ ਹੈ, ਤੂੰ ਹੀ ਦਇਆ ਕਰਨ ਵਾਲਾ ਹੈ। ਆਪ ਫਰਮਾਨ ਕਰ ਰਹੇ ਹਨ, ਹਮ ਮੂਰਖ ਤੂੰ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਹੇ ਵਾਹਿਗੁਰੂ, ਹੇ ਪ੍ਰਭੂ, ਅਸੀਂ ਜੀਵ ਮੂਰਖ ਹਾਂ, ਤੂੰ ਦਾਨਾ ਤੇ ਸਿਆਣਾ ਹੈ, ਤੂੰ ਸਰਬ ਕਲਾ ਕਾ ਗਿਆਤਾ, ਤੂੰ ਸਾਰੀ ਕਲਾ ਦਾ ਗਿਆਨਵਾਨ ਹੈ। ਆਪ ਫਰਮਾ ਰਹੇ ਹਨ, ਮਾਧੋ ਹਮ ਐਸੇ ਤੂੰ ਐਸਾ। ਫਰਮਾ ਰਹੇ ਹਨ ਕਿ ਅਸੀਂ ਜੀਵ ਵਿਕਾਰੀ ਹਾਂ ਤੇ ਤੂੰ ਦਇਆ ਕਰਨ ਵਾਲਾ ਪਰ ਉਪਕਾਰੀ ਮਾਲਕ ਹੈ। ਆਪ ਫਰਮਾ ਰਹੇ ਹਨ, ਹਮ ਪਾਪੀ ਤੂੰ ਪਾਪ ਖੰਡਨ, ਨੀਕੇ ਠਾਕਰ ਦੇਸਾ। ਗੁਰੂ ਸਾਹਿਬ ਦੱਸ ਰਹੇ ਹਨ ਕਿ ਹੇ ਪਰਮੇਸ਼ਰ, ਹੇ ਪ੍ਰਭੂ, ਅਸੀਂ ਜੀਵ ਪਾਪੀ ਹਾਂ, ਤੂੰ ਸਾਡੇ ਪਾਪਾਂ ਨੂੰ ਨਾਸ਼ ਕਰਨ ਵਾਲਾ ਹੈ। ਨੀਕੇ ਠਾਕਰ ਦੇਸਾ, ਤੂੰ ਜਿਸ ਦੇਸ਼ ਵਿੱਚ ਵਸਦਾ ਹੈ ਉਹ ਦੇਸ਼ ਵੀ ਧੰਨ ਹੈ।
ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਤੇ ਪ੍ਰਾਨਾ। ਕਹਿੰਦੇ ਨੇ, ਹੇ ਮਾਲਕ, ਤੂੰ ਇਹ ਸਾਰੇ ਜੀਵ ਪੈਦਾ ਕੀਤੇ ਹਨ ਤੇ ਤੂੰ ਹੀ ਉਹਨਾਂ ਨੂੰ ਇਹ ਸਰੀਰ, ਜਿੰਦ ਤੇ ਪ੍ਰਾਣ ਦਿੱਤੇ ਹਨ। ਤੂੰ ਹੀ ਉਹਨਾਂ ਦੇ ਸਾਜਨਾ ਕਰਨ ਵਾਲਾ ਹੈ। ਆਪ ਫਰਮਾਨ ਕਰ ਰਹੇ ਹਨ, ਨਿਰਗੁਣ ਹਾਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੇ ਮਿਹਰਬਾਨਾ। ਹੇ ਵਾਹਿਗੁਰੂ, ਹੇ ਪ੍ਰਮਾਤਮਾ, ਤੂੰ ਬਖਸ਼ਿਸ਼ ਕਰਨ ਵਾਲਾ ਹੈ। ਸਾਡੇ ਅੰਦਰ ਜੀਵਾਂ ਵਿੱਚ ਗੁਣਹੀਨ ਹਾਂ ਅਸੀਂ, ਸਾਡੇ ਅੰਦਰ ਕੋਈ ਵੀ ਗੁਣ ਨਹੀਂ ਹੈ, ਗੁਣ ਨਹੀਂ ਕੋਈ। ਤੂੰ ਦਾਨ ਦੇ, ਹੇ ਮਾਲਕ, ਤੂੰ ਆਪਣੀ ਬਖਸ਼ਿਸ਼ ਕਰ, ਸਾਡੇ ਤੇ ਕਿਰਪਾ ਕਰਕੇ ਸਾਨੂੰ ਉਹ ਨਾਮ ਦਾ ਦਾਨ ਬਖਸ਼। ਦਾਨ ਦੇਹੇ ਮਿਹਰਬਾਨਾ, ਹੇ ਮਿਹਰਬਾਨ, ਹੇ ਵਾਹਿਗੁਰੂ, ਹੇ ਪ੍ਰਮਾਤਮਾ, ਤੂੰ ਬਖਸ਼ਿਸ਼ ਕਰਨ ਵਾਲਾ ਹੈ। ਆਪ ਫਰਮਾਨ ਕਰਦੇ ਹਨ, ਤੁਮ ਕਰੋ ਭਲਾ ਹਮ ਭਲਾ ਨਾ ਜਾਣੋ, ਤੂੰ ਸਦਾ ਸਦਾ ਮਿਹਰਬਾਨਾ। ਹੇ ਮਾਲਕ, ਤੂੰ ਭਲਾ ਕਰਨ ਵਾਲਾ ਹੈ, ਪਰ ਅਸੀਂ ਤੇਰੇ ਭਲੇ ਨੂੰ ਜਾਣਦੇ ਨਹੀਂ। ਤੂੰ ਸਦਾ ਹੀ ਦਇਆ ਕਰਨ ਵਾਲਾ ਹੈ, ਸਦਾ ਹੀ ਮਿਹਰ ਕਰਨ ਵਾਲਾ ਹੈ। ਆਪ ਫਰਮਾਨ ਕਰਦੇ ਹਨ, ਤੂੰ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਫਰਮਾ ਰਹੇ ਹਨ ਕਿ ਤੂੰ ਸੁੱਖ ਦੇਣ ਵਾਲਾ ਹੈ, ਹੈ ਪਰਮਾਤਮਾ। ਤੇ ਕਹਿੰਦੇ ਨੇ ਕਿ ਪੁਰਖ ਵਿਧਾਤੇ ਤੁਮ ਰਾਖੋ ਆਪਣੇ ਬਾਲਾ, ਆਪਣੇ ਬੱਚਿਆਂ ਦੀ ਰੱਖਿਆ ਕਰਨ ਵਾਲਾ ਹੀ ਆਪ ਹੀ ਹੈ। ਆਪ ਫਰਮਾਨ ਕਰਦੇ ਹਨ, ਤੁਮ ਨਿਦਾਨ ਸੁਲਤਾਨ ਜੀ ਜੰਤ ਸਭ ਜਾਚੇ। ਫਰਮਾ ਰਹੇ ਹਨ, ਇਹ ਮਾਲਕ, ਤੂੰ ਹੀ ਗੁਣਾਂ ਦਾ ਖਜ਼ਾਨਾ ਹੈ। ਕਹਿੰਦੇ ਕਿ ਤੂੰ ਹੀ ਸੁਲਤਾਨ ਹੈ, ਤੂੰ ਹੀ ਸਦਾ ਰਹਿਣ ਵਾਲਾ ਬਾਦਸ਼ਾਹ ਹੈ। ਜੀ ਜੰਤ ਸਭ ਜਾਚੇ, ਕਹਿੰਦੇ ਸਾਰੇ ਜੀ ਜੰਤ ਆਪ ਜੀ ਪਾਸੋਂ ਹੀ ਬਖਸ਼ਿਸ਼ ਮੰਗਦੇ ਹਨ, ਦਇਆ ਮੰਗਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਕਹੋ ਨਾਨਕ ਅਮ ਇਹ ਹਵਾਲਾ, ਰਾਖ ਸੰਤਨ ਕੇ ਪਾਛੇ। ਫਰਮਾ ਰਹੇ ਹਨ ਕਿ ਸਾਡੇ ਸੰਸਾਰਕ ਜੀਵਾਂ ਦਾ ਇਹੀ ਹਾਲ ਹੈ। ਹੇ ਮਾਲਕ, ਤੂੰ ਸਾਨੂੰ ਸੰਤ ਜਨਾਂ ਦੇ ਆਸਰੇ ਵਿੱਚ ਰੱਖ ਲੈ। ਆਓ ਅਸੀਂ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਇਸ ਸ਼ਬਦ ਤੋਂ ਲਾਭ ਉਠਾ ਕੇ ਉਸ ਮਾਲਕ ਦਾ ਸਿਮਰਨ ਕਰਨਾ ਹੈ, ਉਸ ਦੇ ਨਾਲ ਸਾਂਝ ਪਾਉਣੀ ਹੈ। ਅੱਜ ਦੇ ਇਸ ਸ਼ਬਦ ਨੂੰ ਅਸੀਂ ਆਪਣੇ ਹਿਰਦੇ ਦੇ ਅੰਦਰ ਵਸਾ ਕੇ ਉਹ ਸੱਚੇ ਮਾਲਕ ਨੂੰ ਆਪਣੇ ਅੰਦਰੋਂ ਯਾਦ ਕਰਨਾ ਹੈ ਤੇ ਸਦਾ ਲਈ ਉਸ ਮਾਲਕ ਦੇ ਵਿੱਚ ਲੀਨ ਹੋ ਜਾਣਾ ਹੈ, ਤਾਂ ਕਿ ਆਵਾਗਣ ਦਾ ਚੱਕਰ ਸਦਾ ਲਈ ਖਤਮ ਹੋ ਸਕੇ। ਸਾਡੇ ਅੰਦਰ ਉਹ ਸੁੱਖ, ਉਹ ਸ਼ਾਂਤੀ, ਆਨੰਦ ਸਦਾ ਲਈ ਬਣਿਆ ਰਹੇ ਜੀ।